ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸਿਆਹ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹ।
ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਇਆ ਸਿਆਹ। ਜਨਮਾਂ ਜਨਮਾਂ ਤੇ ਲੈ ਕੇ ਤੇ ਮਨ ਮੈਲਾ ਹੀ ਹੁੰਦਾ ਚਲਾ ਆਇਆ। ਮੋਹ ਦੇ ਵਿੱਚ ਚਾਹੇ ਕੋਈ ਵੀ ਜਨਮ ਸੀ, ਇਹਦੇ ਵਿੱਚ ਮੋਹ ਰਿਹਾ ਹੀ ਰਿਹਾ। ਮੋਹ ਨਾਲ ਕਾਲਾ ਹੋ ਗਿਆ, ਲੋਭ ਰਿਹਾ, ਤ੍ਰਿਸ਼ਨਾ ਵੀ ਰਹੀ, ਔਗਣ ਰਹੀ ਰਹੇ ਨੇ। ਇਸ ਕਰਕੇ ਮੈਲ ਲੱਗਦੀ ਰਹੀ ਹੈ। ਉਹਨੂੰ ਮੈਲ ਧੋਣੀ ਹੈ ਮਨੁੱਖਾ ਜਨਮ ਚ ਆ ਕੇ। ਕਾਲਾ ਸਿਆਹ ਧੋਣੇ ਉਜਲਾ ਕਰਨਾ। ਖੰਨਲੀ ਧੋਤੀ ਜਿਵੇਂ ਉਜਲ ਨਹੀਂ ਹੁੰਦੀ 100 ਵਾਰ ਧੋਤੇ ਤੇ ਵੀ, ਇਸ ਕਰਕੇ ਮਨ ਸਰੀਰ ਧੋਤੇ ਤੇ ਉਜਲ ਨਹੀਂ ਹੋਣਾ। ਖੰਨਲੀ ਧੋਤੀ ਉਹਨੂੰ ਕਹਿੰਦੇ ਨੇ ਜਿਹੜਾ ਉਹ ਕੋਹਲੂ ਹੁੰਦਾ ਨਾ, ਬੋਲਦੇ ਸੀ ਲੱਕੜ ਦੇ ਕੋਹਲੂ, ਕੱਪੜਾ, ਉਹਦੇ ਨਾਲ ਤੇਲ ਉਹਦੇ ਚੋਂ ਲੈ ਕੇ ਨਿਚੋੜ ਕੇ ਫਿਰ ਉਹ ਪਾਉਂਦਾ ਹੁੰਦਾ ਸੀ। ਖਾਲਾ ਉਹ ਤੇਲ ਲੱਗ ਜਾਂਦਾ ਸੀ, ਉਹ ਬਸ ਉਹਦਾ ਪਤਾ ਨਹੀਂ ਸੀ ਲੱਗਦਾ ਰੰਗ ਲਕੀਰਾਂ ਵਾਲੀ ਹੈ ਕੀ ਹੈ, ਸਫੇਦ ਹੈ ਅਸਲ ਹੈ ਤਾਂ ਉਹਦੀ ਕੀ ਹੈ। ਉਹ 100 ਵਾਰ ਧੋ ਲਵੇ ਉਹ ਉਜਲ ਨਹੀਂ ਸੀ ਹੁੰਦੀ, ਉਹ ਜੀ ਚਿੱਟੀ ਨਹੀਂ ਸੀ ਹੁੰਦੀ। ਐਵੇਂ ਹੀ ਮਨ ਇਹ ਮਾੜੀਆਂ ਮੋਟੀਆਂ ਗੱਲਾਂ ਨਾਲ ਰੋਜ਼ ਪਾਠ ਕਰੇ ਤੇ ਥੋੜਾ ਮੋਟੀਆਂ ਚੀਜ਼ਾਂ ਨਾਲ ਦਾਨ ਕਰੇ ਤੇ ਐਦਾਂ ਨਹੀਂ ਇਹ ਸਫੇਦ ਹੋਣ ਲੱਗਿਆ। ਹਾਂਜੀ।
ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾ। Nanak ਮੈਲ ਨਾ ਲੱਗਈ, ਨਾ ਫਿਰ ਜੋਨੀ ਪਾਹ।
ਗੁਰ ਪ੍ਰਸਾਦੀ ਜੇ ਜੀਵਤ ਮਰੈ, ਜੇ ਜੀਵ ਦਾ ਮਰ ਜਾਵੇ, ਆਪਣੀ ਮਰਜ਼ੀ ਛੱਡ ਦੇਵੇ ਨਾ, ਇਹ ਆਪਣੀ ਮਰਜ਼ੀ ਸਾਨੂੰ ਮੈਲ ਲਾਈ ਜਾਂਦੀ ਹੈ ਹੋਰ ਰੋਜ਼। ਜੋ ਆਪਣੇ ਭਾਣੇ ਚੱਲਦੇ ਆ ਉਹਦੇ ਨਾਲ ਮਲੀਨਤਾ ਫੇਰ ਵਧੀ ਜਾਂਦੀ ਹੈ। ਭਾਵੇਂ ਅਸੀਂ ਉਹਦਾ ਪੁੰਨਦਾਨ, ਪੂਜਾ ਪਾਠ ਸਭ ਕੁਝ ਕਰਦੇ, ਉਹਦੇ ਨਾਲ ਮਲੀਨਤਾ ਹਉਮੈ ਨਾਲ ਚੱਲਦੇ ਹਾਂ ਤਾਂ ਮਲੀਨਤਾ ਉਤਰਦੀ ਨਹੀਂ, ਸਗੋਂ ਹੋਰ ਲੱਗ ਜਾਂਦੀ ਹੈ। ਮਲੀਨਤਾ ਉਤਰਦੀ ਥੋੜੀ ਹੈ, ਲੱਗਦੀ ਜ਼ਿਆਦਾ। ਇਸ ਕਰਕੇ ਜੇ ਮਨ ਮਰੇ ਤਾਂ ਕਿਤੇ ਜਾ ਕੇ ਗੱਲ ਬਣਦੀ ਹੈ, ਫਿਰ ਜਾ ਕੇ ਜਿਹੜੀ ਵਿਚਾਰਧਾਰਾ ਪੁੱਠੀ ਹੋ ਜਾਂਦੀ ਹੈ, ਉਹਦੀ ਉਲਟੀ ਹੋ ਜਾਂਦੀ ਹੈ।
ਉਲਟ
ਗੁਰ ਕੇ ਭਾਣੇ ਚ ਆ ਜਾਂਦਾ ਉਹ, ਗੁਰ ਕੇ ਭਾਣੇ ਚ ਆ ਕੇ ਹੀ ਉਹਦਾ ਜਿਹੜਾ ਹੈ ਰੂਪ ਰੰਗ ਉਜਲਾ ਹੁੰਦਾ,
ਠੀਕ ਹੈ,
ਵਰਨਾ ਨਹੀਂ ਉਜਲਾ ਹੁੰਦਾ।
ਮੱਤ ਬਦਲ ਜਾਂਦੀ ਹੈ ਜੀ, ਉਲਟੀ ਹੋਵੇ ਮਤ ਬਦਲਾ।
ਹਾਂਜੀ, ਸਾਕਤਾਂ ਦੀ ਮੱਤ ਨਾਲ ਉਲਟੀ ਹੋ ਜਾਂਦੀ ਹੈ, ਸਾਕਤਾਂ ਦੀ ਮੱਤ ਮਾਇਆ ਧਾਰੀ ਵਾਲੀ ਹੈ, ਸਾਕਤ ਸਿਉ ਕਰ ਉਲਟੀ ਦੇ।
Nanak ਮੈਲ ਨਾ ਲੱਗਈ, ਨਾ ਫਿਰ ਜੋਨੀ ਪਾਹ।
ਨਾ ਕਹਿੰਦੇ ਫਿਰ ਮੈਲ ਲੱਗਦੀ ਹੈ, ਜਦ ਮਤ ਗੁਰਮੁਖ ਵਾਲੀ ਮਤ ਹੋ ਜਾਂਦੀ ਹੈ, Gurmat ਧਾਰਨੀ ਹੋ ਜਾਂਦਾ, ਫਿਰ ਨਾ ਮੈਲ ਲੱਗਦੀ ਹੈ, ਨਾ ਉਹਨੂੰ ਗਾਹਾਂ ਦੀ ਜੂਨੀ ਮਿਲਦੀ ਹੈ। ਜੂਨੀ ਤਾਂ ਜਦੇ ਮਿਲਦੀ ਹੈ ਜਾਂ ਮੈਲ ਲੱਗਦੀ ਹੈ, ਮਲੀਨਤਾ ਨਾ ਲੱਗੇ ਫਿਰ ਜੂਨੀ ਨਹੀਂ ਮਿਲਦੀ। ਜੂਨੀ ਮਲੀਨਤਾ ਲਾਉਣ ਵਾਸਤੇ ਹੀ ਮਿਲਦੀ ਹੈ। ਅਸਲ ਜੂਨੀ ਦਾ ਮਤਲਬ ਹੈ ਮਲੀਨਤਾ ਲਾਉਣ ਵਾਸਤੇ। ਮਲੀਨਤਾ ਕੀ ਹੁੰਦੀ ਹੈ? ਮਲੀਨਤਾ ਹੁੰਦਾ ਭਰਮ, ਬੁੱਧੀ 'ਚ ਭਰਮ ਦੂਰ ਕਰਨ ਵਾਸਤੇ ਅਸੀਂ ਆਏ ਹਾਂ। ਭਰਮੇ ਭੂਲਾ ਦਾ ਦਿਸਦਾ ਉਹ ਜਿਹੜਾ ਮੈਂ ਕੁਝ ਕਰਤਾ, ਆਪਾਂ ਮੰਨਦੇ ਹਾਂ ਵੀ ਭਰਮੇ, ਜਬ ਲਗ ਜਾਣੇ ਮੈਂ ਕੁਝ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਅਸਲ 'ਚ ਕੋਈ ਸਜ਼ਾ ਸੁਜ਼ਾ ਨਹੀਂ ਦਿੰਦਾ ਕੋਈ। ਉਹ ਕਹਿੰਦੇ ਨੇ ਭਾਈ ਜੋ ਤੇਰੇ ਅੰਦਰ ਭਰਮ ਇਹਨੂੰ ਦੂਰ ਕਰਿਆ, ਤੂੰ ਲੈ ਕੇ ਆ ਗਿਆ, ਜਾਂ ਦੂਆ ਜਨਮ ਲੈ ਲੈ, ਇਹਨੂੰ ਐਤਕੀ ਲਾ ਕੇ ਆਈ। ਆਹੀ ਗੱਲ ਹੈ, ਹੋਰ ਕੁਝ ਨਹੀਂ।
ਮਹੱਲਾ ਚੌਹ ਜੁਗੀ ਕਲ ਕਾਲੀ ਕਾਂਢੀ, ਇੱਕ ਉੱਤਮ ਪਦਵੀ ਇਸ ਜੁਗ ਮਾਹੇ।
ਹਾਂ, ਚਾਰਾਂ ਯੁੱਗਾਂ ਦੇ ਵਿੱਚ ਕਲਪਨਾ ਜਿਹੜੀ ਹੈ ਨਾ, ਕਲਪਨਾ ਆਦਮੀ ਦੀ ਆਪਣੀ ਇੱਛਾ, ਬਸ ਕਾਲੀ ਕਲਪਨਾ ਨੂੰ ਕਹਿੰਦੇ ਨੇ। ਕਾਲੀ ਹੁੰਦੀ ਜਾਂਦੀ ਹੈ ਮੱਤ, ਕਾਲੀ ਹੁੰਦੀ ਜਾਂਦੀ ਹੈ ਬੁੱਧੀ, ਕਲਪਨਾ ਨਾਲ, ਮਾਇਆ ਦੀ ਭੁੱਖ ਨਾਲ। ਕਾਂਢੀ ਉਹੀ ਲਿਖੀ ਗਈ ਹੈ, ਇਹੀ ਲੇਖਾ ਲਿਖਿਆ ਤਾਂ ਗਣ ਗਣ ਜੋਤ ਕੇ ਕਾਂਢੀ ਕੀਨੀ। ਉਹ ਪੱਤਰੀ ਬਣਾ ਲਈ ਨਾ ਉਹਨੇ ਪੰਡਤ ਨੇ। ਇਹ ਤੂੰ ਜਿਹੜਾ ਲੇਖਾ ਲਿਖ ਲਿਆ ਜਨਮ ਜਨਮ ਦਾ ਨਾ, ਪੁੰਨ ਪਾਪ ਦਾ, ਇਹ ਕਾਲਾ ਕਰ ਲਿਆ ਤਾਂ ਸਾਰਾ ਕੁਝ।
ਇੱਥੇ ਫਿਰ ਚੌਹ ਜੁਗੀ ਕਿਉਂ ਲਿਖਿਆ? ਚੌਹ ਜੁਗੀ ਆਪਾਂ ਚਾਰ ਯੁੱਗ ਮੰਨਦੇ?
ਆਪਾਂ ਕਾਹਨੂੰ ਮੰਨਦੇ? ਆਪਾਂ ਤਾਂ ਲੇਖੇ ਨੂੰ ਵੀ ਨਹੀਂ ਮੰਨਦੇ ਆਪਾਂ। ਉਹ ਤਾਂ ਉਹ ਜਿਹਨੂੰ ਕਹਿ ਰਹੇ ਨੇ ਉਹਦੀ ਗੱਲ ਕਰ ਰਹੇ ਨੇ।
ਅੱਛਾ ਜੀ।
ਉਹ ਤਾਂ ਮੰਨਦਾ ਨਾ। ਪਹਿਲਾਂ ਛਡਾ ਤਾਂ ਦਈਏ ਜੋ ਕੁਝ ਮੰਨਦਾ, ਫਿਰ ਉਹਨੂੰ ਦਮਾਂ ਦੱਸ ਦਾਂਗੇ।
ਚੌਹ ਜੁਗੀ ਕਲ ਕਾਲੀ ਕਾਂਢੀ, ਇੱਕ ਉੱਤਮ ਪਦਵੀ ਇਸ ਯੁਗ ਮਾਹੇ।
ਇਹ ਪਦਵੀ ਇਸ ਯੁੱਗ ਦੇ ਵਿੱਚ ਉੱਤਮ ਪਦਵੀ ਹੋ ਸਕਦੀ ਹੈ ਤੇਰੀ, ਜੇ ਤੈਂ ਹੁਣ ਲੈਣੀ ਹੈ, ਉੱਚਤਮ ਅਵਸਥਾ ਹੋ ਸਕਦੀ ਹੈ। ਜਦੋਂ ਨਾਮ ਪ੍ਰਗਟ ਹੁੰਦਾ ਨਾ, ਇਹ ਯੁੱਗ ਅਲੱਗ ਹੋ ਜਾਂਦਾ ਫਿਰ ਥੋੜਾ ਜਿਹਾ। ਜਦੋਂ ਸਪਸ਼ਟ ਨਾਮ ਦੀ ਵਿਆਖਿਆ ਕੋਈ ਕਰ ਰਿਹਾ ਹੁੰਦਾ ਹੈ ਇੱਥੇ, ਜਿਵੇਂ ਕੋਈ ਭਗਤਾਂ ਦੇ ਵੇਲੇ ਸੀ, ਉਦੋਂ ਕਹਿੰਦੇ ਨੇ ਸਤਯੁਗ ਦੀ ਲੜੀ ਲੱਗੀ ਹੋਈ ਹੈ ਪੂਰੇ ਕਲਯੁਗ ਦੇ ਵਿੱਚ। ਉਦੋਂ ਯੁੱਗ ਚਾਰੇ ਹੋ ਜਾਂਦੇ ਨੇ ਸੰਸਾਰ ਦੇ ਵਿੱਚ ਵੀ, ਮਾਇਆ ਦੇ ਵਿੱਚ ਵੀ। ਸਤਯੁਗ ਅਵਸਥਾ ਵਾਲਾ ਆਦਮੀ ਜਦੋਂ ਇੱਥੇ ਕੋਈ ਹੁੰਦਾ ਹੈ ਨਾ, ਪੰਜਮ ਪਾਤਸ਼ਾਹ ਕਹਿੰਦੇ ਨੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਜੇ ਮਿਲਿਆ ਹੋਇਆ ਫਿਰ ਕੀ ਹੈ, ਫਿਰ ਕਲਯੁਗ ਹੈ ਨਹੀਂ ਤਾਂ ਸਤਯੁਗ ਹੈ ਉੱਥੇ। ਦੁਆਪਰ ਤ੍ਰੇਤਾ ਤਾਂ ਹੋ ਹੀ ਨਹੀਂ ਸਕਦਾ। ਦੇਖੋ ਸਰੀਰ ਵਿੱਚ ਜਿਹੜਾ ਆਦਮੀ ਹੈਗਾ ਜਾਂ ਕਲਯੁਗ ਚ ਰਹੂ ਜਾਂ ਸਤਯੁਗ ਚ ਰਹੂ, ਬਸ ਦੋ ਯੁੱਗ ਨੇ।
ਪਰ ਉਹ ਚੌਹ ਜੁਗੀ ਲਿਖਦੇ ਆ, ਉਹ ਤਾਂ ਲਿਖਦੇ ਆ ਵੀ ਚਾਰਾਂ ਯੁੱਗਾਂ 'ਚ ਕਲਕਾਲੀ ਸੀਗੀ, ਐ ਨਹੀਂ ਲਿਖਦੇ ਚੌਹ ਜੁਗੀ ਕਲਕਾਲੀ ਕਾਂਢੀ।
ਦੁਆਪਰ ਹੁਣ ਚਾਰਾਂ ਯੁੱਗਾਂ ਦੇ ਵਿੱਚ ਯੁੱਗ ਤਾਂ ਹੈਗਾ, ਤੁਸੀਂ ਸਮਝੋ ਯੁੱਗ ਤਾਂ ਹੈਗਾ, ਉਹ Guru Nanak ਆ ਗਿਆ, ਸਤਯੁਗ ਦੀ ਲੜੀ ਲੱਗੀ ਹੋਈ ਹੈ, ਪਰ ਉਹਦੇ ਵਾਸਤੇ ਸਤਯੁਗ ਹੈ ਜਿਹੜਾ ਮੰਨ ਲੂਗਾ। ਲਹਿਣਾ ਤਾਂ ਸਤਯੁਗ ਦੇ ਵਿੱਚ ਚਲਿਆ ਗਿਆ, ਲਹਿਣਾ ਪਛਾਣ ਲਿਆ ਵੀ ਹਾਂ ਸਤਯੁਗ ਕੀ ਹੁੰਦਾ। ਪਰ ਜਿਨ੍ਹਾਂ ਨੇ ਸਤਯੁਗ ਪਛਾਣਿਆ ਨਹੀਂ, ਉਹ ਪਿਛਲੇ ਹੀ ਸੁਣੇ ਹੋਏ ਤੇ ਉਹਨਾਂ ਦੇ ਸਤਯੁਗ ਹੋਰ ਸੀ, ਸਾਡੇ ਹੋਰ ਨਹੀਂ।
ਇੱਕ ਉੱਤਮ ਪਦਵੀ ਇਸ ਯੁਗ ਮਾਹੇ।
ਉੱਤਮ ਪਦਵੀ ਜਿਹੜੀ ਹੈ ਇਸ ਯੁੱਗ ਦੇ ਵਿੱਚ ਆਹੀ ਗੱਲ ਹੈ ਵੀ ਸਤਯੁਗੀ ਅਵਸਥਾ ਹੋ ਸਕਦੀ ਹੈ ਇਹਦੇ ਵਿੱਚ। ਉੱਤਮ ਪਦਵੀ, ਉੱਚਤਮ ਪਦਵੀ, ਉੱਚਤਮ ਪਦਵੀ ਸਤਯੁਗੀ ਅਵਸਥਾ ਹੈ, ਹੋਰ ਉੱਚਤਮ ਪਦਵੀ ਇਸ ਯੁੱਗ ਦੇ ਵਿੱਚ। ਇਹ ਯੁੱਗ ਕਿਹੜਾ? ਇਹ ਕਲਯੁੱਗ ਹੈ। ਕਲਯੁੱਗ ਦੇ ਵਿੱਚ ਹੀ ਸਤਯੁੱਗ ਤੁਸੀਂ ਪ੍ਰਵੇਸ਼ ਕਰ ਸਕਦੇ ਹੋ। ਦੁਆਪਰ ਔਰ ਤ੍ਰੇਤੇ ਚ ਸਤਯੁੱਗ ਚ ਪ੍ਰਵੇਸ਼ ਨਹੀਂ ਕੀਤਾ ਜਾ ਸਕਦਾ। ਕਹਿਣ ਦਾ ਮਤਲਬ ਇਹ ਲਾਈਨ ਬਦਲੀ ਜਾ ਸਕਦੀ ਹੈ ਯੁੱਗ ਦੇ ਵਿੱਚ, ਆਪਣੀ ਮਰਜ਼ੀ ਛੱਡ ਕੇ, ਗੁਰ ਕੇ ਭਾਣੇ ਚੱਲ ਕੇ।
ਠੀਕ।
ਹਾਂਜੀ,
ਗੁਰਮੁਖੀ ਹਰ ਕੀਰਤੀ ਫਲ ਪਾਈਐ, ਜਿਨ ਕੋ ਹਰ ਲਿਖ ਪਾਹੇ।
ਗੁਰਮੁਖਾਂ ਹਰ ਦੀ ਕੀਰਤੀ ਕਰਕੇ ਉਹ ਫਲ ਪਾਇਆ, ਉਹਨਾਂ ਨੂੰ ਉੱਤਮ ਪਦਵੀ ਮਿਲ ਗਈ। ਹਰ ਦੀ ਕੀਰਤੀ ਕੀਤੀ ਉਹਨਾਂ ਨੇ, ਹਰ ਦੀ ਵਡਿਆਈ ਕੀਤੀ, ਅੰਤਰਾਤਮਾ ਦੀ ਵਡਿਆਈ ਕੀਤੀ, ਆਪਣੇ ਨਹੀਂ ਕੀਤੀ। ਨਿਰਾਕਾਰ ਦੀ ਵਡਿਆਈ ਕੀਤੀ, ਅੰਤਰਾਤਮਾ ਨਿਰਾਕਾਰ ਹੈ, ਆਦਮੀ ਦੀ ਵਡਿਆਈ ਨਹੀਂ ਕੀਤੀ।
ਠੀਕ ਹੈ।
ਉਹ ਨਹੀਂ ਜਨਮ ਲੈਂਦਾ ਅੰਦਰਲਾ, ਉਹ ਮਾਇਆ ਤੋਂ ਲਿਪਤ ਰਹਿੰਦਾ, ਉਹਦੀ ਕੀਰਤੀ ਕੀਤੀ ਜਿਹੜਾ ਮਾਇਆ ਤੋਂ ਲਿਪਤ, ਤਾਂ ਉਹਨਾਂ ਦੀ ਅਵਸਥਾ ਬਦਲੀ ਹੈ।
ਜਿਨ ਕੋ ਹਰ ਲਿਖ ਪਾਹੇ।
ਜਿਨ੍ਹਾਂ ਨੂੰ ਹਰ ਨੇ ਲਿਖ ਕੇ ਪਹਿਲਾਂ ਹੀ ਲਿਖਿਆ ਹੋਇਆ ਸੀ, ਉਹਨਾਂ ਨੇ ਪਹਿਲਾਂ ਹੀ ਮੰਨਿਆ ਹੋਇਆ ਸੀ। ਹਰ ਨੇ ਕਿਹਾ ਵੀ ਆਹ ਕਰ ਲੋ, ਉਹਨੇ ਵੀ ਇਹੀ ਰਾਏ ਦਿੱਤੀ ਵੀ ਹਾਂ ਮੰਨ ਲੈ ਇਹ ਗੱਲ ਤੂੰ, ਇਹ ਠੀਕ ਹੈ, ਮੰਨ ਲੈ। ਜਿੰਨਾ ਚਿਰ ਮਨ ਔਰ ਚਿੱਤ ਦੋਏ ਨਹੀਂ ਮੰਨਦੇ ਗੱਲ ਨੂੰ, ਓਨਾ ਚਿਰ Gurbani ਵੀ ਨਹੀਂ ਮੰਨੀ ਜਾ ਸਕਦੀ। ਜੇ ਮਨੇ ਨਾ ਮੰਨੇ ਫਿਰ Gurbani, ਚਿੱਤ ਭਾਵੇਂ ਮੰਨਦਾ ਹੋਵੇ, ਚਿੱਤ ਕਰਕੇ ਸਿੱਖ ਮੰਨਦੇ ਨੇ, Gurbani ਨੂੰ ਪ੍ਰੇਮ ਕਰਦੇ ਨੇ, ਪਰ ਮਨ ਵਿਚਾਰਾ ਕਹਿੰਦਾ ਵੀ ਨਹੀਂ, ਪੂਰੀ ਨਹੀਂ ਮੰਨੀ ਜਾ ਸਕਦੀ, ਔਖੀ ਹੈ। ਉਹ ਹਥਿਆਰ ਸੁੱਟ ਦਿੰਦਾ ਮਨ। ਹਾਂਜੀ,
Nanak ਗੁਰ ਪ੍ਰਸਾਦੀ ਅਨਦਿਨ ਭਗਤੀ ਹਰ ਉਚਰੈ, ਹਰ ਭਗਤੀ ਮਾਹੇ ਸਮਾਹੇ।
Nanak ਕਹਿੰਦਾ ਗੁਰਪ੍ਰਸਾਦੀ ਗਿਆਨ ਦੀ ਕਿਰਪਾ ਨਾਲ ਜਿਹੜੇ ਭਗਤੀ ਨੇ, ਭਗਤ ਨੇ ਭਗਤੀ ਉਚਰਦੇ ਨੇ, Gurbani ਜਿਹੜੀ ਇਹ ਭਗਤੀ ਹੈ, ਇਹ Gurbani ਦਾ ਉਚਾਰਨ ਕਰਨਾ ਭਗਤੀ ਦਾ ਉਚਾਰਨ, ਪ੍ਰੇਮਾ ਭਗਤੀ ਦਾ ਉਚਾਰਨ ਕਰਨਾ ਹੀ ਹੈ। ਇਹ ਉਚਾਰਨ ਕੀਤੀ ਹੋਈ ਹੈ, ਉਚਾਰਨ ਕਰਕੇ ਫਿਰ ਉਹਨੂੰ ਅੱਖਰੀ ਰੂਪ ਦੇ ਦਿੱਤਾ, ਲਿਖ ਦਿੱਤੀ। ਜਿਹੜੇ ਇਹਨਾਂ ਨੇ ਪ੍ਰੇਮਾ ਭਗਤੀ ਉਚਰੀ ਹੈ, ਬੋਲੀ ਹੈ, ਸਮਝਾਈ ਹੈ, ਉਹ ਦਿਨ ਰਾਤ ਉਚਰਦੇ ਨੇ, ਰਹਿੰਦੇ ਨੇ, ਬੋਲਦੇ ਰਹਿੰਦੇ ਨੇ, ਸਮਝਾਉਂਦੇ ਰਹਿੰਦੇ ਨੇ। ਕਾਹਦੇ ਨਾਲ? ਉਹਨਾਂ ਕੋਲ ਗਿਆਨ ਹੈ, ਵਿਵੇਕ ਹੈ, ਉਹਨਾਂ ਦੇ ਅੰਦਰ ਵਿਵੇਕ ਪ੍ਰਗਟ ਹੈ। ਕਹੋ ਕਬੀਰ ਮੈਂ ਐਸਾ ਗੁਰ ਪਾਇਓ ਜਾ ਕੋ ਨੋ ਵਿਵੇਕੋ। ਉਹਨਾਂ ਕੋਲ ਵਿਵੇਕ ਬੁੱਧੀ ਹੈ, ਗਿਆਨ ਉਹਨਾਂ ਦਾ ਵਿਵੇਕ ਹੈ, ਪ੍ਰਗਟ ਹੈ। ਇਸ ਕਰਕੇ ਉਹ ਭਗਤੀ ਕਰਦੇ ਰਹਿੰਦੇ ਨੇ, ਗੁਰਮਤਿ ਸਿੱਖਿਆ ਦਿੰਦੇ ਰਹਿੰਦੇ ਨੇ। ਹਾਂਜੀ,
Nanak ਗੁਰ ਪ੍ਰਸਾਦੀ ਅਨਦਿਨ ਭਗਤੀ ਹਰ ਉਚਰੈ, ਹਰ ਭਗਤੀ ਮਾਹੇ ਸਮਾਹਿ।
ਬਸ ਹਰ ਭਗਤੀ ਦੇ ਵਿੱਚ ਹੀ ਸਮਾ ਜਾਂਦੇ ਨੇ। ਗੁਣ ਕਹਿ ਗੁਣੀ ਸਮਾਵਣਿਆ, ਗੁਣ ਗਾਉਂਦੇ ਗਾਉਂਦੇ ਗੁਣਾਂ ਦੇ ਵਿੱਚ ਹੀ ਸਮਾ ਜਾਂਦੇ ਨੇ। ਜਿਹੜੀ ਭਗਤੀ ਉਚਾਰਨ ਕਰਦੇ ਨੇ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਨੇ।
ਇੱਥੇ ਇਹ ਜਿਹੜਾ ਦੂਸਰਾ ਜਿਹੜਾ ਅੱਖਰ ਹੈ ਇਹ ਬਿਹਾਰੀ ਨਾਲ ਹੈ ਭਗਤੀ, ਪਰ ਜਿਹੜਾ ਪਹਿਲਾ ਸੀ ਉਹ ਐਸੇ ਸਿਹਾਰੀ ਨਾਲ ਹੈ। ਅਨਦਿਨ ਭਗਤੀ ਹਰ ਉਚਰੈ, ਹਰ ਭਗਤੀ ਮਾਹੇ ਸਮਾਹਿ। ਨਹੀਂ,
ਬਹੁਵਚਨ ਨਾ। ਹਾਂਜੀ, ਭਗਤਾਂ ਦੇ ਵਿੱਚ ਹੀ ਭਗਤ ਸਮਾ ਜਾਂਦੇ ਨੇ।
ਹਰ ਭਗਤੀ ਮਾਹੇ ਸਮਾਹਿ ਕੀ ਭਾਵ ਬਣਦਾ ਜੀ?
ਗੁਣਾਂ ਦੇ ਵਿੱਚ ਜਿਹੜੇ ਗੁਣ ਨੇ ਨਾ, ਗੁਣ ਅਸਲ ਦੇ ਵਿੱਚ ਗੁਣ ਕਹਿ ਗੁਣੀ ਸਮਾਵਨਿਆ, ਜਿਹੜਾ ਗੁਣਾਂ ਦਾ ਉਚਾਰਨ ਕੀਤਾ ਗੁਣਵੱਤਿਆਂ ਦੇ ਵਿੱਚ ਹੀ ਸਮਾ ਜਾਂਦਾ, ਗੁਣਾਂ 'ਚ ਲੀਨ ਹੋ ਜਾਂਦਾ। ਇਹਦੇ ਵਿੱਚ ਗੁਣੇ ਗੁਣ ਨੇ ਸਾਰੇ, ਗਿਆਨ ਕਰਦਾ ਕਰਦਾ ਗੁਣਾਂ 'ਚ ਸਮਾ ਜਾਂਦਾ।
ਠੀਕ ਹੈ ਜੀ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤੀ, ਮੁਖ ਬੋਲੀ ਹਰ ਹਰ ਭਲੀ ਬਾਣ।
ਜਿਹੜੇ ਸੰਤ ਜਨ ਜਿਹੜੇ ਆਤਮਾ ਨੂੰ ਆਪਣੇ ਮੂਲ ਨਾਲ ਮਿਲਾ ਦਿੰਦੇ ਨੇ, ਆਪਣੇ ਅੰਦਰਲੇ ਹਰ ਨਾਲ ਮਿਲਾ ਦਿੰਦੇ ਨੇ, ਮਿਲ ਜਾਂਦੇ ਨੇ ਸਿੱਖਿਆ ਦੇ ਕੇ, ਉਹਨਾਂ ਨੇ ਇਹ ਭਗਤੀ ਜਿਹੜੀ ਹੈ ਹਰ ਹਰ ਬਾਣੀ ਲਈ ਹੈ। ਬਾਅਦ ਪਹਿਲਾਂ ਕਿਸੇ ਨੇ ਉਹਨਾਂ ਨੂੰ ਮਿਲਾਇਆ ਨਾਲ, ਆਪਣੇ ਅੰਦਰ ਹੀ ਆਤਮਾ ਦੇ ਅੰਤਰਾਤਮਾ ਨਾਲ ਮਿਲਾਇਆ ਉਹਨਾਂ ਨੂੰ। ਉਹ ਆਪਸ ਵਿੱਚ ਇੱਕ ਹੋ ਕੇ ਹੀ, ਦਾਲ ਤੋਂ ਇੱਕ ਹੋ ਕੇ ਹੀ ਇਹ ਉਪਦੇਸ਼ ਲੈ ਕੇ ਦਾਲ ਤੋਂ ਇੱਕ ਹੋ ਕੇ ਹੀ ਉਹਨਾਂ ਨੇ ਬਾਣੀ ਬੋਲੀ ਹੈ, ਉਚਾਰਨ ਕੀਤੀ ਹੈ।
ਠੀਕ ਹੈ ਜੀ। ਹਰ ਗੁਣ ਗਾਵਾਂ ਹਰ ਨਿਤ ਚਵਾਂ, ਗੁਰਮਤੀ ਹਰ ਰੰਗ ਸਦਾ ਮਾਣ।
ਹਰ ਗੁਣ ਗਾਵਾਂ, ਮੈਂ ਵੀ ਹਰ ਗੁਣ ਗਾ ਰਿਹਾ, ਨਿਤ ਰਵਾਂ ਨਿਤ ਗੁਣਾਂ ਦੇ ਵਿੱਚ ਰਵ ਰਿਹਾ, ਵਿੱਚ ਲੀਨ ਹੁੰਦਾ ਚਲਿਆ ਜਾ ਰਿਹਾ, ਗੁਣਾਂ ਦੇ ਵਿੱਚ ਹੀ ਸਮਾਉਂਦਾ ਜਾ ਰਿਹਾ।
ਹਰ ਨਿਤ ਚਵਾਂ,
ਹਰ ਨਿਤ ਚਵਾਂ, ਨਿਤ ਮੈਨੂੰ ਨਿਤ ਹੀ ਚਾਅ ਰਹਿੰਦਾ ਹੈ, ਗਾਉਣ ਦਾ ਹੀ ਚਾਅ ਹੈ, ਚਾਅ ਖਤਮ ਨਹੀਂ ਹੁੰਦਾ।
ਉਹਦੇ ਵਿੱਚ ਹੀ ਗੁਣ ਗਾਉਣ ਦਾ ਹੀ ਚਾਅ ਚੜਿਆ ਰਹਿੰਦਾ, ਘਟਦਾ ਨਹੀਂ ਹੈ ਚਾਅ, ਤੇ ਹਨੇਰਾ ਹੀ ਹੁੰਦਾ ਚਲਿਆ।
ਠੀਕ ਹੈ।
ਹਾਂਜੀ,
ਗੁਰਮਤੀ ਹਰ ਰੰਗ ਸਦਾ ਮਾਣ।
Gurmat ਦੇ ਨਾਲ ਹਰ ਦੇ ਰੰਗ ਮਾਣਦਾ ਰਹਿਣਾ। ਹਰ ਦਾ ਰੰਗ ਆ ਜਿਹੜਾ ਉਹ ਹੋਰ ਚੜਦਾ ਦੂਣ ਸਬਾਇਆ ਚੜੀ ਜਾਂਦਾ ਦਿਨ ਰਾਤ। ਮੈਂ ਰੰਗ ਮਾਣਦਾ ਰਹਿਣਾ, ਮੈਨੂੰ ਉਹ ਤੋਂ ਸੁੱਖ ਮਿਲਦਾ ਰੰਗ ਤੋਂ। ਜੇ ਜੋ ਰੰਗ ਚੜਦਾ ਮੈਨੂੰ ਬੜਾ ਆਨੰਦ ਆਉਂਦਾ, ਮੈਨੂੰ ਉਹ ਤੋਂ ਸੁੱਖ ਮਿਲਦਾ। ਰੰਗ ਮਾਣਨ ਦਾ ਮਤਲਬ ਹੈ ਉਹਨਾਂ ਤੋਂ ਮੈਂ ਸੁੱਖ ਪ੍ਰਾਪਤ ਕਰਦਾ, ਸੁੱਖ ਦਾ ਅਨੁਭਵ ਕਰਦਾ।
ਠੀਕ ਹੈ ਜੀ। ਹਰ ਜਪੀ ਜਪੀ ਔਖਦ ਖਾਧਿਆਂ, ਸਭ ਰੋਗ ਗਵਾਤੇ ਦੁੱਖਾਂ ਘਾਣ।
ਐ ਸਮਝ ਲਓ ਜੋ ਹਰ ਜਪਿਆ, ਜੋ ਹਰ ਨੂੰ ਜਾਣਿਆ ਸਮਝਿਆ, ਜੋ Gurmat ਦੀ ਵਿਚਾਰ ਕੀਤੀ ਹੈ, Gurmat ਦੀ ਸਮਝ ਆਈ ਜਾਂਦੀ ਹੈ, ਤਿਉਂ ਤਿਉਂ ਆ ਜਿਹੜੇ ਅੰਦਰਲੇ ਜਿਹੜੇ ਰੋਗ ਨੇ, ਇਹ ਦਵਾਈ ਹੈ ਕਿਸਮ ਦੀ ਪ੍ਰਾਪਤ ਹੋਈ ਜਾਂਦੀ ਹੈ। ਮੈਨੂੰ ਨਾਮ ਦਾ ਰਸ ਪ੍ਰਾਪਤ ਹੋਈ ਜਾਂਦਾ, ਨਾਮ ਔਖਦ ਪ੍ਰਾਪਤ ਹੋਈ ਜਾਂਦੀ ਹੈ। ਮੇਰੇ ਅੰਦਰੋਂ ਬਕਾਰ ਨੇ ਜਿਹੜੇ ਔਗਣ ਨੇ ਉਹ ਖਤਮ ਹੋਈ ਜਾਂਦੇ ਨੇ, ਇਹ ਰੋਗ ਨੇ ਔਗਣ ਇਹ ਖਤਮ ਹੋਈ ਜਾਂਦੇ। ਹਉਮੈ ਦੀਰਘ ਰੋਗ ਹੈ, ਹਉਮੈ ਦਾ ਜਿਹੜਾ ਦੀਰਘ ਰੋਗ ਹੈ ਉਹ ਜਿਉਂ ਜਿਉਂ ਖਤਮ ਹੋਈ ਜਾਂਦਾ ਹੈ ਤੇ ਉਦੋਂ ਮੇਰੀ ਜੇ ਮੈਨੂੰ ਵਿਚਾਰ Gurbani ਦੀ ਸਮਝ ਆਉਂਦੀ ਹੈ, ਹਉਮੈ ਖਤਮ ਹੋਈ ਜਾਂਦੀ ਹੈ, ਦਵਾਈ ਉਹਨੂੰ ਲੱਗੀ ਜਾਂਦੀ ਹੈ, ਮੈਨੂੰ ਨਹੀਂ ਸ਼ਾਂਤੀ ਮਿਲਦੀ ਚਲੀ ਜਾਂਦੀ।
ਸਭ ਰੋਗ ਗਵਾਤੇ ਦੁੱਖਾਂ ਘਾਣ।
ਦੁੱਖਾਂ ਦਾ ਜਿੰਨੇ ਘਾਣ ਕਰ ਦਿੱਤਾ, ਸਾਰੇ ਦੁੱਖਾਂ ਨੂੰ ਨਾਸ਼ ਕਰਤਾ, ਦੁੱਖਾਂ ਦਾ ਅੰਦਰ ਜਿੰਨੇ ਦੁੱਖ ਸੀ ਰੋਗ ਸੀ ਉਹਨਾਂ ਦਾ ਨਾਸ਼ ਕਰਕੇ ਰੱਖ ਦਿੱਤਾ ਨਾਮ ਨੇ।
ਜਿਨ੍ਹਾਂ ਸਾਸ ਗਿਰਸ ਨਾ ਵਿਸਰੈ, ਤੇ ਹਰਜਨ ਪੂਰੇ ਸਹੀ ਜਾਣ।
ਜਿਨ੍ਹਾਂ ਨੂੰ ਆਪਣਾ ਆਪਾ ਨਹੀਂ ਵਿਸਰਦਾ, ਨਿਰਾਕਾਰੀ ਸਰੂਪ ਨਹੀਂ ਵਿਸਰਦਾ, ਉਹ ਸਮਝ ਲਓ ਗੁਰਮੁਖ ਨੇ। ਜਿਹੜੇ ਆਪਣੇ ਮੂਲ ਨੂੰ ਨਹੀਂ ਵਿਸਾਰਦੇ ਉਹ ਗੁਰਮੁਖ ਨੇ। ਤੇ ਨਿਸ਼ਾਨੀ ਉਹਨਾਂ ਦੀ ਕਦੇ ਵੀ ਨਹੀਂ ਵਿਸਰਦਾ ਉਹਨਾਂ ਨੂੰ।
ਠੀਕ ਹੈ ਜੀ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਤੇ ਹਰਜਨ ਪੂਰੇ ਸਹੀ ਜਾਣ।
ਹਾਂਜੀ, ਉਹ ਹਰ ਜਨ ਉਹਨੂੰ ਐ ਮੰਨ ਲਓ ਵੀ ਪੂਰੇ ਹਰ ਜਨ ਨੇ। ਜਿਨ ਸਾਸ ਕੇ ਰਸ ਨਾ ਵਿਸਰੇ ਹਰ ਨਾਮਾ ਮਨਮੰਤ, ਕੋਈ ਪੂਰਨ ਉਹਨਾਂ ਨੂੰ ਕਿਹਾ ਪੂਰਨ ਸੋਈ ਸੰਤ, ਕੋਈ ਸੰਤ ਪੂਰੇ ਨੇ।
ਜੋ ਗੁਰਮੁਖੀ ਹਰ ਆਰਾਧ ਦੇ, ਤਿਨ ਚੂਕੀ ਜਮ ਕੀ ਜਗਤ ਕਾਣ।
ਗੁਰਮੁਖਾਂ ਵਾਂਗੂ ਗੁਰਮੁਖਾਂ ਦੀ ਤਰ੍ਹਾਂ ਤੇ ਆਰਾਧਦੇ ਨੇ, ਆਰਾਧਨਾ ਕਰਦੇ ਨੇ ਨਾਮ ਦੀ, ਉਹ ਜਮ ਕੀ ਕਾਣ ਚੁੱਕ ਜਾਂਦੀ ਹੈ, ਜਮ ਦੀ ਉਹਨਾਂ ਨੂੰ ਕੋਈ ਭੈ ਨਹੀਂ ਰਹਿੰਦੀ, ਜਮ ਦਾ ਕੋਈ ਡਰ ਨਹੀਂ ਰਹਿੰਦਾ।
ਜੋ ਗੁਰਮੁਖ ਹਰ ਇੱਥੇ ਆਰਾਧਨਾ ਦੀ ਗੱਲ ਆ ਗਈ ਜੀ ਹੁਣ। ਜੋ ਗੁਰਮੁਖੀ ਹਰ ਇਹ ਹੁਣ ਨਾਮ ਪਦਾਰਥ ਦੀ ਗੱਲ ਹੈ।
ਹਾਂਜੀ, ਹਾਂ, ਨਾਮ ਪਦਾਰਥ ਦੀ ਗੱਲ ਹੈ। ਆਰਾਧਨਾ ਹੀ ਹੈ, ਨਾਮ ਦੀ ਆਰਾਧਨਾ ਹੀ ਹੁੰਦੀ ਹੈ। ਹਰ ਦੀ ਆਰਾਧਨਾ, ਨਾਮ ਦੀ ਆਰਾਧਨਾ, ਕਿਉਂਕਿ ਨਿਰਾਕਾਰੀ ਹੈ ਜਿੱਥੇ ਉੱਥੇ ਆਰਾਧਨਾ ਹੀ ਹੋ ਸਕਦੀ ਹੈ।
ਜਿਹੜੇ ਸੇ ਹਰਜਨ ਪੂਰੇ ਸਹੀ ਜਾਣ, ਇਹ ਹਰਜਨ ਪੂਰਨ ਬ੍ਰਹਮ ਹੋ ਗਏ ਹੈ ਜੀ।
ਹਾਂਜੀ ਹਾਂਜੀ, ਇਹ ਪੂਰਨ ਬ੍ਰਹਮ ਨੇ। ਉਹ ਹੁਣ ਉਹਨਾਂ ਦੀ ਆਰਾਧਨਾ ਤਾਂ ਇਹੀ ਹੈ ਵੀ ਹੁਣ ਸਾਨੂੰ ਬਿਰਛ ਪ੍ਰਗਟ ਕਰ,
ਠੀਕ ਹੈ ਜੀ।
ਤੇ ਉਹਨਾਂ ਨੂੰ ਬਿਰਛ ਰੂਪ ਹੋਣਾ, ਪ੍ਰਗਟ ਹੋਣਾ ਉਹਨਾਂ ਨੇ।
ਤਾਂ ਹੀ ਲਿਖਿਆ ਫਿਰ ਜੋ ਗੁਰਮੁਖ ਹਰ ਆਰਾਧ ਦੇ, ਹੁਣ ਆਰਾਧਨਾ ਦਾ ਸਮਾਂ ਆ ਗਿਆ, ਜਪਣ ਦਾ ਸਮਾਪਤ ਹੋ ਗਿਆ ਹੈ ਜੀ।
ਜਪਣ ਦਾ ਤਾਂ, ਜਪਣ ਨਾਲ ਤਾਂ ਟਿਕਦੇ ਨਾ, ਜਪਣ ਨਾਲ ਤਾਂ ਹਰ ਵਕਤ ਜੁੜੇ ਰਹਿੰਦੇ ਨੇ,
ਠੀਕ ਹੈ।
ਫਿਰ ਹੋ ਗਏ।
ਦੋ ਪਦਾਰਥ ਪ੍ਰਾਪਤ ਹੋ ਗਏ, ਹੁਣ ਅਗਲੇ ਦੋ ਦੀ ਆਰਾਧਨਾ ਹੋ ਰਹੀ ਹੈ।
ਅਗਲੇ ਦੋ ਦੀ ਆਰਾਧਨਾ ਹੀ ਹੈ। ਜਪਣ ਨਾਲ ਦੋ ਪਦਾਰਥ ਮਿਲ ਜਾਂਦੇ ਨੇ, ਗਿਆਨ ਪਦਾਰਥ ਔਰ ਮੁਕਤ ਪਦਾਰਥ, ਜਪਣ ਨਾਲ ਮਿਲ ਜਾਂਦੇ ਨੇ।
ਠੀਕ ਹੈ। ਤਿੰਨ ਚੂਕੀ ਜਮ ਕੀ ਜਗਤ ਆਣ।
ਹਰ ਦੀ ਆਰਾਧਨਾ ਨਾਲ ਨਾਮ ਪਦਾਰਥ ਮਿਲ ਜੂ, ਫਿਰ ਬਿਲਕੁਲ ਨਹੀਂ, ਅਗਲਾ ਜਨਮ ਹੋਣਾ ਹੀ ਨਹੀਂ।
ਠੀਕ ਹੈ ਜੀ। ਇੱਥੇ 22ਵੀਂ ਪੌੜੀ ਸਮਾਪਤੀ ਹੈ ਜੀ।
ਜੀ।